ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਨੂੰ ਵੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਉਹਨਾਂ ਦਾ ਇਸ ਵੀਡੀਓ ਦੇ ਵਿੱਚ ਸਵਾਗਤ ਕਰਦੇ ਹਾਂ। ਅੱਜ ਆਪਾਂ ਇੱਕ ਬੜੀ ਵਧੀਆ ਜਾਣਕਾਰੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਤੁਸੀਂ ਰੇਕੀ ਸਿੱਖੇ ਹੋ ਜਾਂ ਨਹੀਂ ਸਿੱਖੇ ਹੋਏ ਹੋ, ਹਰ ਇੱਕ ਵਿਅਕਤੀ ਅੱਜ ਦੀ ਇਸ ਜਾਣਕਾਰੀ ਨੂੰ ਸੁਣ ਕੇ ਲਾਭ ਲੈ ਸਕਦਾ ਆ। ਵੇਖੋ, ਅਸੀਂ ਰੇਕੀ ਸਿੱਖਦੇ ਹਾਂ ਜਾਂ ਕੋਈ ਹੋਰ ਵਿੱਦਿਆ ਸਿੱਖਦੇ ਹਾਂ ਜਾਂ ਮੈਡੀਟੇਸ਼ਨ ਕਰਦੇ ਹਾਂ ਜਾਂ ਕੋਈ ਹੋਰ ਉਪਾਅ ਜਾਂ ਰੈਮੇਡੀਜ਼ ਕਰਦੇ ਹਾਂ, ਤੇ ਉਹਨਾਂ ਦਾ ਸਿਰਫ ਇੱਕੋ ਹੀ ਮਕਸਦ ਹੁੰਦਾ ਆ, ਹੈਲਥ, ਵੈਲਥ ਐਂਡ ਰਿਲੈਕਸੇਸ਼ਨ, ਮਤਲਬ ਮਾਨਸਿਕ ਸ਼ਾਂਤੀ ਹੋਵੇ, ਪੈਸਾ ਹੋਵੇ ਤੇ ਚੰਗੀ ਸਿਹਤ ਹੋਵੇ। ਅਗਰ ਇਹ ਸਾਰੀਆਂ ਚੀਜ਼ਾਂ ਨੂੰ ਕਵਰ ਕਰਨ ਵਾਸਤੇ ਤੁਹਾਨੂੰ ਕੋਈ ਇੱਕ ਹੀ ਗੈਜ਼ਟ ਦੇ ਦਿੱਤਾ ਜਾਵੇ ਜਿਹਨੂੰ ਤੁਸੀਂ ਵੇਅਰ ਕਰੋ, ਉਹਨੂੰ ਵਰਤਣ ਦੀ ਰਿਚੁਅਲ ਬੜੀ ਸੌਖੀ ਜਿਹੜੀ ਤੁਹਾਨੂੰ ਸਮਝਾ ਦਿੱਤੀ ਜਾਵੇ, ਤਾਂ ਮੇਰੇ ਖਿਆਲ ਨਾਲ ਇਸ ਤੋਂ ਵਧੀਆ ਮੌਕਾ ਤੁਹਾਡੇ ਵਾਸਤੇ ਕੋਈ ਨਹੀਂ ਹੋ ਸਕਦਾ ਆਪਣੀਆਂ ਵਿਸ਼ਿਜ਼ ਨੂੰ ਫੁੱਲਫਿਲ ਕਰਨ ਵਾਸਤੇ, ਆਪਣੀ ਸਿਹਤ ਨੂੰ ਸੁਧਾਰਨ ਵਾਸਤੇ ਤੇ ਆਪਣੀ ਮਾਨਸਿਕ ਸ਼ਾਂਤੀ ਨੂੰ ਲੈਣ ਵਾਸਤੇ। ਅਗਰ ਅਸੀਂ ਰੇਕੀ ਦੇ ਹਿਸਾਬ ਨਾਲ ਵੇਖੀਏ, ਰੇਕੀ ਵਿੱਦਿਆ ਦੇ ਹਿਸਾਬ ਨਾਲ ਵੇਖੀਏ, ਤਾਂ ਉਹਦੇ ਨਾਲ ਵੀ ਬੜੇ ਚਮਤਕਾਰੀ ਲਾਭ ਮਿਲਦੇ ਆ। ਪਰ ਉਹਦੇ ਵਿੱਚ ਕੀ ਆ ਕਿ ਅਸੀਂ ਰੇਕੀ ਸਿੱਖਦੇ ਆ ਜਾਂ ਨਹੀਂ ਸਿੱਖਦੇ, ਪਰ ਸਾਡਾ ਮਕਸਦ ਫਿਰ ਵੀ ਇਹ ਤਿੰਨੋਂ ਚੀਜ਼ਾਂ ਹੀ ਨੇ। ਅਸੀਂ ਕਿਸੇ ਜੋਤਿਸ਼ ਵਿੱਦਿਆ ਦਾ ਸਹਾਰਾ ਲੈਂਦੇ ਆ ਤਾਂ ਵੀ ਸਾਡੀਆਂ ਇਹਨਾਂ ਤਿੰਨਾਂ ਵਿਸ਼ੇਸ ਦੇ ਵਿੱਚੋਂ ਕੋਈ ਇੱਕ ਹੁੰਦੀ ਜਾਂ ਤਿੰਨੋਂ ਹੀ ਹੁੰਦੀਆਂ ਨੇ, ਹੈਲਥ, ਵੈਲਥ ਐਂਡ ਰਿਲੈਕਸੇਸ਼ਨ, ਮਾਨਸਿਕ ਸ਼ਾਂਤੀ। ਸੋ ਅਗਰ ਅਸੀਂ ਨਿਊਮਰੋਲੋਜੀ ਦਾ ਸਹਾਰਾ ਲੈਂਦੇ ਆ ਤਾਂ ਵੀ ਸਾਡੇ ਇਹ ਤਿੰਨੋਂ ਹੀ ਮਕਸਦ ਹੁੰਦੇ ਆ। ਅਗਰ ਅਸੀਂ ਵਾਸਤੂ ਸ਼ਾਸਤਰ ਦਾ ਸਹਾਰਾ ਲੈਂਦੇ ਆ ਤਾਂ ਵੀ ਸਾਡੇ ਇਹ ਤਿੰਨੋਂ ਹੀ ਮਕਸਦ ਹੁੰਦੇ ਆ ਕਿ ਚੰਗੀ ਸਿਹਤ ਹੋਵੇ, ਚੰਗਾ ਪੈਸਾ ਹੋਵੇ ਤੇ ਮਾਨਸਿਕ ਸ਼ਾਂਤੀ ਹੋਵੇ। ਪਰ ਅਗਰ ਤੁਹਾਨੂੰ ਇੱਕ ਇਹੋ ਜਿਹਾ ਗੈਜ਼ਟ ਦੇ ਦਿੱਤਾ ਜਾਵੇ, ਭਾਵੇਂ ਇਹੋ ਜਿਹਾ ਇੱਕ ਬ੍ਰੈਸਲੇਟ ਦੇ ਦਿੱਤਾ ਜਾਵੇ ਜਿਹੜਾ ਕਿ ਤੁਹਾਡੀਆਂ ਇਹ ਸਾਰੀਆਂ ਚੀਜ਼ਾਂ ਨੂੰ ਕਵਰ ਕਰਨ ਦੀ ਪਾਵਰ ਰੱਖਦਾ ਹੋਵੇ, ਤਾਂ ਮੇਰੇ ਖਿਆਲ ਨਾਲ ਤੁਹਾਡੇ ਵਾਸਤੇ ਇਹ ਜਿਹੜੀ ਜਾਣਕਾਰੀ ਹੈ ਇੱਕ ਖੁਸ਼ਖਬਰੀ ਤੋਂ ਘੱਟ ਨਹੀਂ ਹੋਊਗੀ। ਅਸੀਂ ਤੁਹਾਡੇ ਵਾਸਤੇ ਇੱਕ ਬ੍ਰੈਸਲੇਟ ਲੈ ਕੇ ਆਏ। ਬ੍ਰੈਸਲੇਟ ਬੜਾ ਹੀ ਖੂਬਸੂਰਤ ਬ੍ਰੈਸਲੇਟ ਹੈ ਕਿ ਜਿਹਨੂੰ ਤੁਸੀਂ ਵੇਅਰ ਕਰਕੇ, ਪਹਿਨ ਕੇ ਆਪਣੀ ਹੈਲਥ ਨੂੰ, ਵੈਲਥ ਨੂੰ ਤੇ ਮਾਨਸਿਕ ਸ਼ਾਂਤੀ ਨੂੰ ਵਧਾ ਸਕਦੇ ਹੋ। ਇਹਦੇ ਵਿੱਚ ਕ੍ਰਿਸਟਲਸ ਨੇ, ਕ੍ਰਿਸਟਲਸ ਤੋਂ ਤਿਆਰ ਕੀਤਾ ਗਿਆ ਹੈ ਤੇ ਇਹਦਾ ਇੱਕ ਬੜਾ ਹੀ ਵਧੀਆ ਸੀਕੁਐਂਸ ਹੈ ਜਿਹੜਾ ਕਿ ਸਾਨੂੰ ਹੈਲਥ ਵਾਈਜ਼ ਵੀ, ਵੈਲਥ ਵਾਈਜ਼ ਵੀ ਤੇ ਮਾਨਸਿਕ ਸ਼ਾਂਤੀ ਦੇ ਤੌਰ ਤੇ ਕਿਵੇਂ ਇਹ ਸਾਨੂੰ ਫਾਇਦਾ ਦਿੰਦਾ, ਆਓ ਆਪਾਂ ਇਹਨੂੰ ਸਮਝੀਏ। ਤੇ ਇਹ ਜਿਹੜੇ ਇਹਦੇ ਕ੍ਰਿਸਟਲਸ ਨੇ, ਜਿਹੜੇ ਇਹਦੇ ਬੀਡਸ ਨੇ, ਜਿਹੜੇ ਇਹਦੇ ਕ੍ਰਿਸਟਲਸ ਮੋਤੀ ਨੇ, ਇਹ ਪ੍ਰੋਪਰ ਇਨੀਸ਼ੀਏਟ ਕੀਤੇ ਗਏ ਆ, ਭਾਵ ਇਹਨਾਂ ਦਾ ਪ੍ਰੋਪਰ ਸ਼ਕਤੀਪਾਤ ਕੀਤਾ ਗਿਆ ਹੈ।
ਬਹੁਤ ਸਾਰੇ ਬ੍ਰੇਸਲੇਟ ਸਾਨੂੰ ਆਨਲਾਈਨ ਵੀ ਮਿਲ ਜਾਂਦੇ ਨੇ ਜਿਹੜੇ ਕ੍ਰਿਸਟਲਸ ਦੇ ਹੁੰਦੇ ਨੇ, ਪਰ ਉਹਨਾਂ ਦੀ ਐਨਰਜੀ ਜਾਂ ਤਾਂ ਇੱਕ ਲਿਮਟਿਡ ਬਣੀ ਰਹਿੰਦੀ ਹੈ ਜਾਂ ਬਿਲਕੁਲ ਵੀ ਉਹ ਐਨਰਜੀ ਤੋਂ ਲੈਸ ਹੁੰਦੇ ਆ। ਪਰ ਜਿਹੜੇ ਕ੍ਰਿਸਟਲਸ ਪ੍ਰੋਪਰ ਸ਼ਕਤੀਪਾਤ ਕੀਤੇ ਹੁੰਦੇ ਆ, ਇਨੀਸ਼ੀਏਟ ਕੀਤੇ ਹੁੰਦੇ ਆ, ਉਹਨਾਂ ਦੀ ਐਨਰਜੀ ਯੂਜ਼ ਕਰਨ ਵਾਲੇ, ਭਾਵ ਜਿਹੜਾ ਧਾਰਨ ਕਰਨ ਵਾਲਾ ਆ, ਜਿਹੜਾ ਵਿਅਕਤੀ ਉਸ ਚੀਜ਼ ਨੂੰ ਵਰਤਣ ਵਾਲਾ, ਉਹਨਾਂ ਕ੍ਰਿਸਟਲਸ ਨੂੰ ਵਰਤਣ ਵਾਲਾ ਆ, ਉਹਨਾਂ ਦੀ ਕੁਆਲਿਟੀ, ਉਹਨਾਂ ਦੀ ਚਮਕ ਤੇ ਉਹਨਾਂ ਦੀ ਐਨਰਜੀ ਕ੍ਰਿਸਟਲਸ ਦੀ ਦਿਨੋਂ ਦਿਨ ਵੱਧਦੀ ਜਾਂਦੀ ਹੈ। ਇਹਦੇ ਵਿੱਚ ਸਭ ਤੋਂ ਪਹਿਲੇ ਜਿਹੜੇ ਕ੍ਰਿਸਟਲਸ ਨੇ, ਤਿੰਨ ਕ੍ਰਿਸਟਲ ਨੇ ਬਲੈਕ, ਜਿਹਦਾ ਨਾਮ ਹੈ ਤੁਰਮਲਿਨ। ਇਹ ਕ੍ਰਿਸਟਲ ਸਾਡੇ ਵਾਟਰ ਐਲੀਮੈਂਟ ਨੂੰ ਕੰਟਰੋਲ ਕਰਦਾ ਹੈ, ਬਾਡੀ ਦੇ ਵਿੱਚ ਵਾਟਰ ਐਲੀਮੈਂਟ ਨੂੰ, ਉਹਦੇ ਲੈਵਲ ਨੂੰ ਨਾਰਮਲ ਕਰਨ ਦੇ ਵਿੱਚ ਸਾਡੀ ਸਹਾਇਤਾ ਕਰਦਾ ਹੈ। ਇਸ ਤੋਂ ਬਾਅਦ ਇਹਦੇ ਵਿੱਚ ਗ੍ਰੀਨ ਕ੍ਰਿਸਟਲ ਨੇ, ਜਿਨ੍ਹਾਂ ਨੂੰ ਅਸੀਂ ਰੰਚੂਰੀਅਨ ਦੇ ਨਾਂ ਨਾਲ ਜਾਣਦੇ ਹਾਂ। ਸਾਡੀ ਜਿਹੜੀ ਸਰੀਰਕ ਢਾਂਚੇ ਦੀ ਬਣਤਰ ਆ, ਉਹਦੇ ਵਿੱਚ ਅਗਰ ਕੋਈ ਵਿਗੜਾਅ ਆ, ਹੱਡੀਆਂ ਵਗੈਰਾ ਦੇ ਵਿੱਚ ਕੋਈ ਵਿਗੜਾਅ ਆ, ਉਹਨੂੰ ਵੀ ਠੀਕ ਕਰਦੇ ਨੇ। ਨਾਲ ਦੀ ਨਾਲ ਇਹਨਾਂ ਦਾ ਕੰਮ ਹੈ ਪ੍ਰੋਸਪੈਰਿਟੀ ਲੈ ਕੇ ਆਉਣਾ, ਘਰ ਦੇ ਵਿੱਚ ਵੈਲਥ ਨੂੰ ਲੈ ਕੇ ਆਉਣਾ। ਇਸ ਤੋਂ ਬਾਅਦ ਜਿਹੜੇ ਨੇ ਰੈੱਡ ਕਲਰ ਦੇ ਕ੍ਰਿਸਟਲ ਨੇ ਇਹਦੇ ਵਿੱਚ, ਇਹਨਾਂ ਦਾ ਨਾਮ ਹੈਗਾ ਜੀ ਜੈਸਪਰ। ਇਸ ਫਾਇਰ ਐਲੀਮੈਂਟ ਨੂੰ, ਫਾਇਰ ਨੂੰ ਰਿਪਰੈਜ਼ੈਂਟ ਕਰਦੇ ਆ, ਫਾਇਰ ਦਾ ਸੰਕੇਤ ਨੇ। ਸੋ ਸਾਡੇ ਅੰਦਰ ਫਾਇਰ ਐਲੀਮੈਂਟ, ਭਾਵ ਜਿਹੜੇ ਸਾਡੇ ਸਰੀਰ ਦੀ ਗਰਮੀ ਦਾ ਲੈਵਲ ਆ, ਉਹਨੂੰ ਵੀ ਕੰਟਰੋਲ ਕਰਨ ਦੇ ਵਿੱਚ ਇਹ ਮਦਦ ਕਰਦੇ ਆ। ਤੁਹਾਨੂੰ ਪਤਾ ਹੀ ਹੈ ਕਿ ਸਰੀਰ ਦੇ ਤਿੰਨ ਹੀ ਕਾਰਨ ਹੁੰਦੇ ਹਰ ਇੱਕ ਰੋਗ ਦੇ, ਵਾਤ, ਪਿੱਤ ਤੇ ਕਫ। ਸੋ ਇਹ ਸਾਰੇ ਕ੍ਰਿਸਟਲ ਸਾਡੇ ਅੰਦਰ ਵਾਤ ਨੂੰ, ਪਿੱਤ ਨੂੰ ਤੇ ਕਫ ਨੂੰ ਕੰਟਰੋਲ ਕਰਨ ਦੇ ਵਿੱਚ ਬੜੇ ਹੀ ਵੱਡੇ ਪੱਧਰ ਤੇ ਮਦਦ ਕਰਦੇ ਆ। ਇਸ ਤੋਂ ਬਾਅਦ ਸਾਡੇ ਕੋਲ ਨੇ ਜੀ ਪਿੰਕ ਕਲਰ ਦੇ ਕ੍ਰਿਸਟਲ, ਜਿਨ੍ਹਾਂ ਨੂੰ ਰੋਜ਼ ਕੁਆਰਟਸ ਵੀ ਕਿਹਾ ਜਾਂਦਾ ਹੈ। ਇਹ ਰੋਜ਼ ਕੁਆਰਟਸ ਘਰ ਦੇ ਵਿੱਚ ਸਾਰੇ ਪਰਿਵਾਰਕ ਮੈਂਬਰਾਂ ਦੇ ਵਿੱਚ ਪਿਆਰ ਭਰਿਆ ਤਾਲਮੇਲ ਬਣਾ ਕੇ ਰੱਖਦੇ ਨੇ। ਦੂਸਰੇ ਲੈਵਲ ਤੇ ਅਗਰ ਜਿਨ੍ਹਾਂ ਲੇਡੀਜ਼ ਨੂੰ ਬੇਬੀ ਕਨਸੀਵਿੰਗ ਦੀ ਪ੍ਰੋਬਲਮ ਆਉਂਦੀ ਹੈ, ਉਹਨਾਂ ਵਾਸਤੇ ਵੀ ਬੜੇ ਹੈਲਪਫੁਲ ਨੇ। ਘਰ ਦੇ ਵਿੱਚ ਪ੍ਰੇਮ ਭਾਵ ਨੂੰ ਵਧਾਉਣ ਦੇ ਵਿੱਚ ਵੀ ਇਹ ਮਦਦ ਕਰਦੇ ਨੇ। ਅਗਰ ਜਿਨ੍ਹਾਂ ਦੀ ਕਿਸੇ ਮੈਰਿਜ ਦੇ ਵਿੱਚ ਕਿਸੇ ਤਰ੍ਹਾਂ ਦੀ ਰੁਕਾਵਟ ਆ ਰਹੀ ਹੈ ਕਿ ਮੈਰਿਜ ਦਾ ਚਾਂਸ ਨਹੀਂ ਬਣਦਾ ਜਾਂ ਬਣ ਜਾਂਦਾ ਹੈ ਤਾਂ ਉਹ ਬਾਅਦ ਚ ਕੈਂਸਲ ਹੋ ਜਾਂਦਾ ਹੈ ਕਿਸੇ ਨਾ ਕਿਸੇ ਵਜ੍ਹਾ ਕਰਕੇ, ਉਸ ਚੀਜ਼ ਨੂੰ ਵੀ ਰਿਕਵਰ ਕਰਨ ਦੀ ਇਹ ਪਾਵਰ ਰੱਖਦੇ ਨੇ। ਜਿਨ੍ਹਾਂ ਨੂੰ ਕਲੀਅਰ ਕ੍ਰਿਸਟਲ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਇਹ ਮਾਨਸਿਕ ਸ਼ਾਂਤੀ ਨੂੰ ਰਿਪਰੈਜ਼ੈਂਟ ਕਰਦੇ ਆ। ਤੁਹਾਡੇ ਅੰਦਰ ਮਾਨਸਿਕ ਸ਼ਾਂਤੀ ਨੂੰ, ਇਕਾਗਰਤਾ ਨੂੰ, ਸਥਿਰਤਾ ਨੂੰ ਵਧਾਉਣ ਦੀ ਤਾਕਤ ਰੱਖਦੇ ਨੇ।
ਸੋ ਇਸ ਤੋਂ ਬਾਅਦ ਆ ਜਾਂਦੇ ਨੇ ਐਮੈਥਿਸਟ। ਪਰਪਲ ਕਲਰ ਦੇ ਕ੍ਰਿਸਟਲ ਨੇ ਇਹਦੇ ਵਿੱਚ, ਜਿਨ੍ਹਾਂ ਨੂੰ ਐਮੈਥਿਸਟ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਜਿਹੜੇ ਲੋਕ ਮੈਡੀਟੇਸ਼ਨ ਕਰਦੇ ਆ, ਪਾਠ ਪੂਜਾ ਕਰਦੇ ਜਾਂ ਹੋਰ ਅਜਿਹੀਆਂ ਸਾਧਨਾਵਾਂ ਕਰਦੇ ਨੇ ਜਾਂ ਉਹ ਰੇਕੀ ਦਾ ਅਭਿਆਸ ਹੀ ਕਰਦੇ ਨੇ, ਉਹਦੇ ਵਧੇਰੇ ਲਾਭਾਂ ਨੂੰ ਮਿਲਣ ਦੇ ਜਿਹੜੇ ਮੌਕੇ ਆ ਉਹਨਾਂ ਨੂੰ ਵਧਾਉਣ ਦੀ ਇਹ ਪਾਵਰ ਰੱਖਦੇ ਨੇ ਐਮੈਥਿਸਟ ਕ੍ਰਿਸਟਲ। ਤੇ ਇਹਨਾਂ ਦਾ ਸਭ ਤੋਂ ਵੱਡਾ ਰੋਲ ਆਉਂਦਾ ਕਿਡਨੀਜ਼ ਦੇ ਉੱਪਰ। ਗੁਰਦਿਆਂ ਦੇ ਨਾਲ ਸੰਬੰਧ ਰੱਖਦੀ ਹੋਈ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਹੈ, ਉਹਨਾਂ ਨੂੰ ਇਹ ਠੀਕ ਕਰਨ ਦੀ ਇਹ ਪਾਵਰ ਰੱਖਦੇ ਨੇ। ਦੂਸਰਾ, ਤੁਹਾਡੇ ਲਾਗੇ ਕਿਸੇ ਵੀ ਮਾੜੀ ਸ਼ਕਤੀ, ਮਾੜੇ ਵਿਅਕਤੀ, ਮਾੜੀ ਸੋਚ ਦਾ ਅਸਰ ਆਉਣ ਨਹੀਂ ਦਿੰਦੇ। ਇਸ ਤੋਂ ਬਾਅਦ ਆ ਜਾਂਦੇ ਨੇ ਸਾਡੇ ਕੋਲ ਗੋਲਡਨ ਕ੍ਰਿਸਟਲ। ਭਾਵੇਂ ਉਹ ਮਾਨਸਿਕ ਹੋਵੇ, ਸਰੀਰਕ ਕੰਮ ਅਸੀਂ ਕੀਤਾ ਹੋਵੇ, ਤਾਂ ਸਾਡੀ ਬਾਡੀ ਐਨਰਜੀ ਲੈਵਲ ਤੇ ਡਰੇਨ ਹੋ ਜਾਂਦੀ ਹੈ। ਸੋ ਉਸ ਡਰੇਨ ਹੋਣ ਦੀ ਜਿਹੜੀ ਰੂਟੀਨ ਹੈ, ਬਾਡੀ ਦੀ ਐਨਰਜੀ ਡਰੇਨ ਹੋਣ ਦੀ ਰੂਟੀਨ ਹੈ, ਉਹਨੂੰ ਇਹ ਰੋਕ ਦਿੰਦਾ ਹੈ, ਜਿਹਦੇ ਨਾਲ ਅਸੀਂ ਸਰੀਰਕ ਤੇ ਮਾਨਸਿਕ ਤੌਰ ਤੇ ਤੰਦਰੁਸਤ ਬਣੇ ਰਹਾਂਗੇ। ਸੋ ਬੜੀ ਹੀ ਵਧੀਆ ਇਹ ਬ੍ਰੈਸਲੇਟ ਹੈ। ਸੋ ਇਹਨੂੰ ਵਰਤਣ ਦੀ ਇੱਕ ਛੋਟੀ ਜਿਹੀ ਰਿਚੁਅਲ ਹੈ। ਜਦੋਂ ਤੁਸੀਂ ਇਹਨੂੰ ਮੰਗਵਾਓਗੇ, ਤੁਹਾਨੂੰ ਇਹਦਾ ਗਾਈਡੈਂਸ ਪੇਪਰ ਨਾਲ ਦਿੱਤਾ ਜਾਊਗਾ ਕਿ ਇਹਨੂੰ ਕਿਵੇਂ ਯੂਜ਼ ਕਰਨਾ ਹੈ, ਕਿਵੇਂ ਇਹਨੂੰ ਅਸੀਂ ਵੱਧ ਤੋਂ ਵੱਧ ਲਾਭ ਲੈਣ ਵਾਸਤੇ ਵਰਤ ਸਕਦੇ ਹਾਂ। ਸੋ ਇਸ ਬ੍ਰੈਸਲੇਟ ਨੂੰ ਮੰਗਾਉਣ ਵਾਸਤੇ ਹੇਠਾਂ ਸਕਰੀਨ ਦੇ ਉੱਤੇ ਦਿੱਤੇ ਨੰਬਰ ਦੇ ਉੱਪਰ ਆਪਣਾ ਨਾਮ ਪਤਾ ਲਿਖ ਕੇ ਭੇਜ ਦਿਓ। ਜਿਹੜੇ ਇਸ ਬ੍ਰੈਸਲੇਟ ਦੇ ਵਿੱਚ ਜਿੰਨੇ ਵੀ ਕ੍ਰਿਸਟਲਸ ਨੇ, ਤੁਹਾਨੂੰ ਹੈਲਥ, ਵੈਲਥ ਤੇ ਰਿਲੈਕਸੇਸ਼ਨ, ਮੈਂਟਲ ਲੈਵਲ ਤੇ ਪੀਸਮੈਂਟ ਦੇਣ ਦੀ ਪਾਵਰ ਰੱਖਦੇ ਆ। ਸੋ ਜਿਹੜੇ ਵੀ ਲੋਕ ਇਹਨੂੰ ਮੰਗਵਾਉਂਦੇ ਆ, ਉਹਨਾਂ ਨੂੰ ਪ੍ਰੋਪਰ ਇੱਕ ਗਾਈਡੈਂਸ ਪੇਪਰ ਦਿੱਤਾ ਜਾਊਗਾ, ਜਿਹਦੇ ਵਿੱਚ ਇੱਕ ਛੋਟੀ ਰਿਚੁਅਲ ਲਿਖੀ ਹੋਊਗੀ, ਜਿਹੜੀ ਅਸੀਂ ਸਵੇਰੇ ਸ਼ਾਮ ਆਪਣੇ ਸਮੇਂ ਸਹੂਲਤ ਦੇ ਮੁਤਾਬਕ ਉਹਨੂੰ ਵਰਤ ਕੇ ਅਸੀਂ ਇਹਦੇ ਵੱਧ ਤੋਂ ਵੱਧ ਲਾਭ ਲੈ ਸਕਦੇ ਹਾਂ। ਅਗਰ ਤੁਸੀਂ ਇਸ ਬ੍ਰੈਸਲੇਟ ਨੂੰ ਵਰਤਣਾ ਚਾਹੁੰਦੇ ਹੋ ਤਾਂ ਹੇਠਾਂ ਸਕਰੀਨ ਦੇ ਉੱਪਰ ਦਿੱਤੇ ਗਏ ਨੰਬਰ ਦੇ ਉੱਤੇ ਤੁਸੀਂ WhatsApp message ਕਰਕੇ ਆਪਣਾ ਨਾਮ ਪਤਾ ਲਿਖ ਕੇ ਭੇਜ ਦਿਓ, ਤੁਹਾਨੂੰ ਬਾਏ ਕੋਰੀਅਰ ਇਹ ਪ੍ਰੋਵਾਈਡ ਕਰਵਾ ਦਿੱਤਾ ਜਾਊਗਾ। ਤੁਸੀਂ ਆਪਣੇ ਘਰ ਦੇ ਵਿੱਚ ਕਿਸੇ ਬੱਚੇ ਦੀ ਸਿਹਤ ਵਾਸਤੇ, ਆਪਣੇ ਘਰ ਦੇ ਕਿਸੇ ਕਿਸੇ ਵੀ ਮੈਂਬਰ ਦੀ, ਭਾਵੇਂ ਉਹ ਕਿਸੇ ਵੀ ਉਮਰ ਦਾ ਹੋਵੇ, ਉਹਦੀ ਸਿਹਤ ਵਾਸਤੇ ਜਾਂ ਆਪਣੇ ਕਾਰੋਬਾਰ ਵਾਸਤੇ ਅਗਰ ਤੁਸੀਂ ਇਹਨੂੰ ਵਰਤਣਾ ਚਾਹੋ ਤਾਂ ਵਰਤ ਸਕਦੇ ਹੋ, ਮੰਗਵਾ ਸਕਦੇ ਹੋ। ਸੋ ਹੇਠਾਂ ਦਿੱਤੇ ਨੰਬਰ ਦੇ ਉੱਤੇ ਕੰਟੈਕਟ ਕਰਕੇ ਸਾਨੂੰ WhatsApp message ਕਰ ਦਿਓ, ਆਪਣਾ ਪ੍ਰੋਪਰ ਨਾਮ ਪਤਾ ਲਿਖ ਕੇ ਭੇਜੋ। ਜੋ ਵੀ ਇਹਦਾ ਕੋਰੀਅਰ ਚਾਰਜ ਆ, ਉਹ ਇਹਦੀ ਕੀਮਤ ਤੋਂ ਇਲਾਵਾ ਇਹਦੇ ਕੋਰੀਅਰ ਚਾਰਜ ਲੱਗਣਗੇ। ਸੋ ਤੁਹਾਨੂੰ ਤੁਹਾਡੇ ਘਰ ਦੇ ਵਿੱਚ ਹੀ ਇਹ ਪ੍ਰੋਵਾਈਡ ਕਰਵਾ ਦਿੱਤਾ ਜਾਊਗਾ। ਸੋ ਬੜੀ ਹੀ ਵਧੀਆ ਚੀਜ਼ ਹੈ। ਮੈਂ ਕਿਉਂਕਿ ਗ੍ਰੈਂਡ ਰੇਕੀ ਮਾਸਟਰ ਹਾਂ, ਕਿਉਂਕਿ ਕਾਫੀ ਲੋਕਾਂ ਨੂੰ, ਬਹੁਤ ਸਾਰੇ ਲੋਕਾਂ ਨੂੰ ਜਿਹੜੇ ਰੇਕੀ ਵਿੱਦਿਆ ਦੇ ਨਾਲ ਜੋੜ ਚੁੱਕੇ ਹਾਂ। ਸੋ ਨਾਲ ਦੀ ਨਾਲ ਅਸੀਂ ਕ੍ਰਿਸਟਲਸ ਦੀ ਹੀਲਿੰਗ ਸਿਖਾਉਂਦੇ ਹਾਂ, ਕ੍ਰਿਸਟਲਸ ਦੀ ਜਿਹੜੀਆਂ ਕੁਆਲਿਟੀਜ਼ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ। ਸੋ ਇਸ ਕ੍ਰਿਸਟਲ ਦੀ ਜਿਹੜੀ ਡਿਮਾਂਡ ਹੈ, ਮੇਰੇ ਜਿਹੜੇ ਕਾਫੀ ਸਟੂਡੈਂਟ ਨੇ ਜਾਂ ਮੇਰੇ ਕੋਲ ਜਿਹੜੇ ਕਾਫੀ ਪੇਸ਼ੈਂਟ ਜਿਹੜੇ ਹੀਲਿੰਗ ਕਰਵਾਉਣ ਆਉਂਦੇ ਆ, ਉਸ ਡਿਮਾਂਡ ਨੂੰ ਧਿਆਨ 'ਚ ਰੱਖ ਕੇ ਇਸ ਕ੍ਰਿਸਟਲ ਨੂੰ ਤਿਆਰ ਕਰਵਾਇਆ ਗਿਆ। ਸੋ ਇਸ ਸੀਕੁਐਂਸ ਦੇ ਜਾਂ ਇਸ ਕੁਆਲਿਟੀ ਦੇ ਕ੍ਰਿਸਟਲ ਤੁਹਾਨੂੰ ਕਿਤੇ ਵੀ ਆਨਲਾਈਨ ਪ੍ਰੋਵਾਈਡ ਨਹੀਂ ਹੋਣਗੇ। ਸੋ ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰ ਦਿਓ। ਤੁਸੀਂ ਚਾਹੁੰਦੇ ਹੋ ਕਿ ਇਹ ਜਾਣਕਾਰੀ ਹੋਰਨਾਂ ਲੋਕਾਂ ਤੱਕ ਵੀ ਪਹੁੰਚੇ ਤਾਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਅਗਰ ਤੁਸੀਂ ਚਾਹੁੰਦੇ ਹੋ ਮੇਰੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਇਹਨਾਂ ਗੱਲਾਂ ਦੇ ਨਾਲ ਤੁਹਾਡੇ ਕੋਲ ਇਜਾਜ਼ਤ ਲੈਂਦੇ ਹਾਂ ਜੀ। ਸਤਿ ਸ੍ਰੀ ਅਕਾਲ।